ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ। ਅੱਜ ਮਾਨ ਸਰਕਾਰ ਨੇ ਕੈਬਨਿਟ ਮੀਟਿੰਗ ਕਰਕੇ ਇਤਿਹਾਸਕ ਫੈਸਲੇ ਲਏ ਆ ਪੰਜਾਬ ਦੇ ਲੋਕਾਂ ਵਾਸਤੇ, ਜਿਹੜੇ ਕਿ ਇਸ ਵੇਲੇ ਬਹੁਤ ਵੱਡੀ ਇੱਕ ਔਕੜ ਦੇ ਵਿੱਚ, ਮੁਸ਼ਕਲ ਦੇ ਵਿੱਚੋਂ ਲੰਘ ਰਹੇ ਆ। ਜਿਹੜੇ ਬੜੇ ਭਿਆਨਕ ਕਿਸਮ ਦੇ ਇਸ ਵਾਰੀ ਹੜ੍ਹ ਆਏ ਆ, ਉਹਦੇ ਨਾਲ ਲੋਕਾਂ ਦਾ ਬਹੁਤ ਜਾਨੀ ਔਰ ਮਾਲੀ ਨੁਕਸਾਨ ਹੋਇਆ। ਉਹਦੇ ਵਾਸਤੇ ਜੋ ਲੋਕਾਂ ਦੇ ਕੰਸਰਨ ਹੈ, ਜਿਵੇਂ ਲੋਕਾਂ ਨੇ ਕਿਹਾ ਵੀ ਸਾਡੇ ਖੇਤ ਦੇ ਵਿੱਚ ਸਿਲਟ ਆ ਗਈ, ਗਾਦ ਆ ਗਈ, ਅਸੀਂ ਅਗਲੀ ਫਸਲ ਕਿੱਦਾਂ ਵੇਚਾਂਗੇ? ਉਹਦੇ ਵਾਸਤੇ ਫੈਸਲਾ ਕੀਤਾ ਵੀ ਜਿਹਦਾ ਖੇਤ ਉਸੇ ਦੀ ਰੇਤ, ਵੀ ਜਿਹੜੀ ਤੁਹਾਡੀ ਸਿਲਟ ਆ ਗਈ ਹੈ ਉਹ ਤੁਹਾਡੀ ਹੈ, ਤੁਸੀਂ ਉਹਨੂੰ ਵੇਚ ਦਿਓ ਜਾਂ ਕਿਸੇ ਆਪਣੇ ਕੰਮ ਲਈ ਵਰਤ ਲਓ, ਭਰਤ ਪਾਉਣ ਲਈ ਜਾਂ ਹੋਰ ਕੰਮ ਵਾਸਤੇ। ਔਰ ਪੂਰਾ ਇੱਕ ਪਹਿਲੀ ਵਾਰੀ ਰਿਕਾਰਡ ਜਿਹੜਾ ਹੈਗਾ ਉਹ ਵੀਹ ਹਜ਼ਾਰ ਰੁਪਏ ਪਰ ਏਕੜ ਦਾ ਮੁਆਵਜ਼ਾ ਦਿੱਤਾ ਜਾਏਗਾ, ਔਰ ਜਿਹੜੀ ਛਮਾਹੀ ਦੀ ਕਿਸ਼ਤ ਹੁੰਦੀ ਆ ਉਹ ਇਸ ਵਾਰੀ ਮਾਫ ਕੀਤੀ ਆ ਅਤੇ ਉਹਦੇ 'ਤੇ ਵਿਆਜ ਵੀ ਨਹੀਂ ਦੇਣਾ ਪਏਗਾ। ਸੋ ਇਹ ਕੁਛ ਫੈਸਲੇ ਲਏ ਅੱਜ ਉਹਨਾਂ ਦੇ ਰਾਹਤ ਵਾਸਤੇ। ਬਾਕੀ ਜਿਹੜਾ ਹੈ ਕਿ ਜਿਹੜੇ ਫਸਲ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਤਾਂ ਮੁਆਵਜ਼ਾ ਜਿਹੜਾ ਹੈਗਾ ਤੁਹਾਨੂੰ ਤੁਰੰਤ ਦਿੱਤਾ ਜਾਏਗਾ। ਇਹਦੇ ਨਾਲ ਤੁਹਾਡਾ ਘਰ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋ ਗਿਆ, ਉਹ ਵੀ ਸਰਵੇ ਕਰਕੇ ਤੁਹਾਨੂੰ ਜਿਹੜਾ ਬਹੁਤ ਜਲਦੀ ਉਹਦਾ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ। ਇਹਦੇ ਨਾਲ ਨਾਲ ਜਿਹੜੇ ਬੰਦਿਆਂ ਨੇ ਆਪਣੇ ਪਰਿਵਾਰਕ ਮੈਂਬਰ ਖੋਏ ਆ, ਉਹਨਾਂ ਵਾਸਤੇ ਚਾਰ ਲੱਖ ਰੁਪਏ ਦਾ ਐਕਸਗ੍ਰੇਸ਼ੀਆ, ਹੋਰ ਵੀ ਉਹਨਾਂ ਦੀ ਹਰ ਸੰਭਵ ਜਿਹੜੀ ਕੋਸ਼ਿਸ਼ ਹੈ, ਪਰਿਵਾਰ ਦੀ ਹਰ ਤਰੀਕੇ ਨਾਲ ਮਦਦ ਕੀਤੀ ਜਾਏਗੀ। ਔਰ ਉਚੇਚੇ ਤੌਰ 'ਤੇ ਹੜ੍ਹਾਂ ਕਰਕੇ ਗੰਦੇ ਪਾਣੀ ਨਾਲ, ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਵਾਸਤੇ, malaria, dengue, chikungunya, diarrhoea, cholera, ਇਹਨਾਂ ਦੀ ਸਾਰਿਆਂ ਦੀ ਰੋਕਥਾਮ ਲਈ ਇਕੱਲੇ ਇਕੱਲੇ ਪਿੰਡ ਦੇ ਵਿੱਚ ਕੈਂਪ ਲਗਾ ਕੇ, ਮੁਹੱਲੇ ਦੇ ਵਿੱਚ ਕੈਂਪ ਲਗਾ ਕੇ ਸਾਰੇ ਤਰ੍ਹਾਂ ਦੀਆਂ ਦਵਾਈਆਂ ਵੀ ਦਿੱਤੀਆਂ ਜਾਣਗੀਆਂ, ਪੀਣ ਵਾਲੇ ਸਾਫ਼ ਪਾਣੀ ਦਾ ਬੰਦੋਬਸਤ ਕੀਤਾ ਜਾਏਗਾ। ਔਰ ਜਿੱਥੇ ਵੀ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ ਇੱਕ ਸੌ ਚਾਰ ਨੰਬਰ ਐਮਰਜੈਂਸੀ ਨੰਬਰ ਹੈ, ਯਾਦ ਰੱਖਣਾ। ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ ਜਾਂ ਡੌਗ ਬਾਈਟ ਹੋ ਜੇ ਜਾਂ ਕੋਈ ਬੰਦਰ ਜਾਂ ਹੋਰ ਕੋਈ ਜੰਗਲੀ ਜਾਨਵਰ ਕੱਟ ਲਏ, ਤਾਂ ਉਸੇ ਵੇਲੇ ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ, ਤੁਹਾਨੂੰ ਪੰਜ ਸੱਤ ਮਿੰਟ ਦੇ ਵਿੱਚ ਕਾਲ ਆ ਜਾਏਗੀ ਔਰ ਅੱਧੇ ਘੰਟੇ ਵਿੱਚ ਤੁਹਾਡੇ ਕੋਲੇ ਮੈਡੀਕਲ। ਕੋਈ ਦਿੱਕਤ ਹੋਵੇ, ਕੋਈ ਗਰਭਵਤੀ ਔਰਤ ਹੋਵੇ, ਉਹਨੂੰ ਮਦਦ ਦੀ ਲੋੜ ਹੈ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ ਅਤੇ ਤੁਰੰਤ ਮਦਦ ਪਹੁੰਚੇਗੀ। ਔਰ ਪੰਜਾਬ ਸਰਕਾਰ ਸਾਰੇ ਜਿੰਨੇ ਵੀ ਸਾਡੇ ਹੈਗੇ ਆ, ਚਾਹੇ ਸਰਕਾਰੀ ਅਫਸਰ ਹੈ, ਐਮ ਐਲ ਏ ਆ, ਮੰਤਰੀ ਆ, ਅਸੀਂ ਦਿਨ ਰਾਤ ਇੱਕ ਕਰਾਂਗੇ ਤਾਂ ਕਿ ਸਾਡੇ ਭੈਣਾਂ ਭਰਾਵਾਂ ਦੇ ਜਿਹੜਾ ਹੈਗਾ ਕਿਸੇ ਕਿਸਮ ਦਾ ਕਸ਼ਟ ਨਾ ਹੋਵੇ ਅਤੇ ਉਹ ਦੁਬਾਰਾ ਤੋਂ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਣ। ਅਸੀਂ ਚੌਵੀ ਘੰਟੇ ਤੁਹਾਡੇ ਨਾਲ ਹੈ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ। ਅੱਜ ਮਾਨ ਸਰਕਾਰ ਨੇ ਕੈਬਨਿਟ ਮੀਟਿੰਗ ਕਰਕੇ ਇਤਿਹਾਸਕ ਫੈਸਲੇ ਲਏ ਆ ਪੰਜਾਬ ਦੇ ਲੋਕਾਂ ਵਾਸਤੇ, ਜਿਹੜੇ ਕਿ ਇਸ ਵੇਲੇ ਬਹੁਤ ਵੱਡੀ ਇੱਕ ਔਕੜ ਦੇ ਵਿੱਚ, ਮੁਸ਼ਕਲ ਦੇ ਵਿੱਚੋਂ ਲੰਘ ਰਹੇ ਆ। ਜਿਹੜੇ ਬੜੇ ਭਿਆਨਕ ਕਿਸਮ ਦੇ ਇਸ ਵਾਰੀ ਹੜ੍ਹ ਆਏ ਆ, ਉਹਦੇ ਨਾਲ ਲੋਕਾਂ ਦਾ ਬਹੁਤ ਜਾਨੀ ਔਰ ਮਾਲੀ ਨੁਕਸਾਨ ਹੋਇਆ। ਉਹਦੇ ਵਾਸਤੇ ਜੋ ਲੋਕਾਂ ਦੇ ਕੰਸਰਨ ਹੈ, ਜਿਵੇਂ ਲੋਕਾਂ ਨੇ ਕਿਹਾ ਵੀ ਸਾਡੇ ਖੇਤ ਦੇ ਵਿੱਚ ਸਿਲਟ ਆ ਗਈ, ਗਾਦ ਆ ਗਈ, ਅਸੀਂ ਅਗਲੀ ਫਸਲ ਕਿੱਦਾਂ ਵੇਚਾਂਗੇ? ਉਹਦੇ ਵਾਸਤੇ ਫੈਸਲਾ ਕੀਤਾ ਵੀ ਜਿਹਦਾ ਖੇਤ ਉਸੇ ਦੀ ਰੇਤ, ਅਤੇ ਜਿਹੜੀ ਤੁਹਾਡੀ ਸਿਲਟ ਆ ਗਈ ਹੈ ਉਹ ਤੁਹਾਡੀ ਹੈ, ਤੁਸੀਂ ਉਹਨੂੰ ਵੇਚ ਦਿਓ ਜਾਂ ਕਿਸੇ ਆਪਣੇ ਕੰਮ ਲਈ ਵਰਤ ਲਓ, ਭਰਤ ਪਾਉਣ ਲਈ ਜਾਂ ਹੋਰ ਕੰਮ ਵਾਸਤੇ। ਔਰ ਪੂਰਾ ਇੱਕ ਪਹਿਲੀ ਵਾਰੀ ਰਿਕਾਰਡ ਜਿਹੜਾ ਹੈਗਾ ਉਹ ਵੀਹ ਹਜ਼ਾਰ ਰੁਪਏ ਪਰ ਏਕੜ ਦਾ ਮੁਆਵਜ਼ਾ ਦਿੱਤਾ ਜਾਏਗਾ। ਔਰ ਜਿਹੜੀ ਛਮਾਹੀ ਦੀ ਕਿਸ਼ਤ ਹੁੰਦੀ ਆ ਉਹ ਇਸ ਵਾਰੀ ਮਾਫ ਕੀਤੀ ਆ ਅਤੇ ਉਹਦੇ 'ਤੇ ਵਿਆਜ ਵੀ ਨਹੀਂ ਦੇਣਾ ਪਏਗਾ। ਸੋ ਇਹ ਕੁਛ ਫੈਸਲੇ ਲਏ ਅੱਜ ਉਹਨਾਂ ਦੇ ਰਾਹਤ ਵਾਸਤੇ। ਬਾਕੀ ਜਿਹੜਾ ਹੈ ਕਿ ਜਿਹੜੇ ਫਸਲ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਤਾਂ ਮੁਆਵਜ਼ਾ ਜਿਹੜਾ ਹੈਗਾ ਤੁਹਾਨੂੰ ਤੁਰੰਤ ਦਿੱਤਾ ਜਾਏਗਾ। ਇਹਦੇ ਨਾਲ ਤੁਹਾਡਾ ਘਰ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋ ਗਿਆ, ਉਹ ਵੀ ਸਰਵੇ ਕਰਕੇ ਤੁਹਾਨੂੰ ਜਿਹੜਾ ਬਹੁਤ ਜਲਦੀ ਉਹਦਾ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ। ਇਹਦੇ ਨਾਲ ਨਾਲ ਜਿਹੜੇ ਬੰਦਿਆਂ ਨੇ ਆਪਣੇ ਪਰਿਵਾਰਕ ਮੈਂਬਰ ਖੋਏ ਆ, ਉਹਨਾਂ ਵਾਸਤੇ ਚਾਰ ਲੱਖ ਰੁਪਏ ਦਾ ਐਕਸਗ੍ਰੇਸ਼ੀਆ, ਹੋਰ ਵੀ ਉਹਨਾਂ ਦੀ ਹਰ ਸੰਭਵ ਜਿਹੜੀ ਕੋਸ਼ਿਸ਼ ਹੈ ਪਰਿਵਾਰ ਦੀ ਹਰ ਤਰੀਕੇ ਨਾਲ ਮਦਦ ਕੀਤੀ ਜਾਏਗੀ। ਔਰ ਉਚੇਚੇ ਤੌਰ 'ਤੇ ਹੜ੍ਹਾਂ ਕਰਕੇ ਗੰਦੇ ਪਾਣੀ ਨਾਲ, ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਵਾਸਤੇ, Malaria, dengue, chikungunya, diarrhoea, cholera, ਇਹਨਾਂ ਦੀ ਸਾਰਿਆਂ ਦੀ ਰੋਕਥਾਮ ਲਈ ਇਕੱਲੇ ਇਕੱਲੇ ਪਿੰਡ ਦੇ ਵਿੱਚ ਕੈਂਪ ਲਗਾ ਕੇ, ਮੁਹੱਲੇ ਦੇ ਵਿੱਚ ਕੈਂਪ ਲਗਾ ਕੇ ਸਾਰੇ ਤਰ੍ਹਾਂ ਦੀਆਂ ਦਵਾਈਆਂ ਵੀ ਦਿੱਤੀਆਂ ਜਾਣਗੀਆਂ, ਪੀਣ ਵਾਲੇ ਸਾਫ਼ ਪਾਣੀ ਦਾ ਬੰਦੋਬਸਤ ਕੀਤਾ ਜਾਏਗਾ ਔਰ ਜਿੱਥੇ ਵੀ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ ਇੱਕ ਸੌ ਚਾਰ ਨੰਬਰ ਐਮਰਜੈਂਸੀ ਨੰਬਰ ਹੈ, ਯਾਦ ਰੱਖਣਾ। ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ ਜਾਂ ਡੌਗ ਬਾਈਟ ਹੋ ਜੇ ਜਾਂ ਕੋਈ ਬੰਦਰ ਜਾਂ ਹੋਰ ਕੋਈ ਜੰਗਲੀ ਜਾਨਵਰ ਕੱਟ ਲਏ, ਤਾਂ ਉਸੇ ਵੇਲੇ ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ, ਤੁਹਾਨੂੰ ਪੰਜ ਸੱਤ ਮਿੰਟ ਦੇ ਵਿੱਚ ਕਾਲ ਆ ਜਾਏਗੀ ਔਰ ਅੱਧੇ ਘੰਟੇ ਵਿੱਚ ਤੁਹਾਡੇ ਕੋਲੇ ਮੈਡੀਕਲ। ਕੋਈ ਦਿੱਕਤ ਹੋਵੇ, ਕੋਈ ਗਰਭਵਤੀ ਔਰਤ ਹੋਵੇ, ਉਹਨੂੰ ਮਦਦ ਦੀ ਲੋੜ ਹੈ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ ਅਤੇ ਤੁਰੰਤ ਮਦਦ ਪਹੁੰਚੇਗੀ। ਔਰ ਪੰਜਾਬ ਸਰਕਾਰ ਸਾਰੇ ਜਿੰਨੇ ਵੀ ਸਾਡੇ ਹੈਗੇ ਆ, ਚਾਹੇ ਸਰਕਾਰੀ ਅਫਸਰ ਹੈ, ਐਮ ਐਲ ਏ ਆ, ਮੰਤਰੀ ਆ, ਅਸੀਂ ਦਿਨ ਰਾਤ ਇੱਕ ਕਰਾਂਗੇ ਤਾਂ ਕਿ ਸਾਡੇ ਭੈਣਾਂ ਭਰਾਵਾਂ ਦੇ ਜਿਹੜਾ ਹੈਗਾ ਕਿਸੇ ਕਿਸਮ ਦਾ ਕਸ਼ਟ ਨਾ ਹੋਵੇ ਅਤੇ ਉਹ ਦੁਬਾਰਾ ਤੋਂ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਣ। ਅਸੀਂ ਚੌਵੀ ਘੰਟੇ ਤੁਹਾਡੇ ਨਾਲ ਹੈ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ। ਅੱਜ ਮਾਨ ਸਰਕਾਰ ਨੇ ਕੈਬਨਿਟ ਮੀਟਿੰਗ ਕਰਕੇ ਇਤਿਹਾਸਕ ਫੈਸਲੇ ਲਏ ਆ ਪੰਜਾਬ ਦੇ ਲੋਕਾਂ ਵਾਸਤੇ, ਜਿਹੜੇ ਕਿ ਇਸ ਵੇਲੇ ਬਹੁਤ ਵੱਡੀ ਇੱਕ ਔਕੜ ਦੇ ਵਿੱਚ, ਮੁਸ਼ਕਲ ਦੇ ਵਿੱਚੋਂ ਲੰਘ ਰਹੇ ਆ, ਜਿਹੜੇ ਬੜੇ ਭਿਆਨਕ ਕਿਸਮ ਦੇ ਇਸ ਵਾਰੀ ਹੜ੍ਹ ਆਏ ਆ, ਉਹਦੇ ਨਾਲ ਲੋਕਾਂ ਦਾ ਬਹੁਤ ਜਾਨੀ ਔਰ ਮਾਲੀ ਨੁਕਸਾਨ ਹੋਇਆ। ਉਹਦੇ ਵਾਸਤੇ ਜੋ ਲੋਕਾਂ ਦੇ ਕੰਸਰਨ ਹੈ, ਜਿਵੇਂ ਲੋਕਾਂ ਨੇ ਕਿਹਾ ਵੀ ਸਾਡੇ ਖੇਤ ਦੇ ਵਿੱਚ ਸਿਲਟ ਆ ਗਈ, ਗਾਦ ਆ ਗਈ, ਅਸੀਂ ਅਗਲੀ ਫਸਲ ਕਿੱਦਾਂ ਵੇਚਾਂਗੇ? ਉਹਦੇ ਵਾਸਤੇ ਫੈਸਲਾ ਕੀਤਾ ਵੀ ਜਿਹਦਾ ਖੇਤ ਉਸੇ ਦੀ ਰੇਤ, ਵੀ ਜਿਹੜੀ ਤੁਹਾਡੀ ਸਿਲਟ ਆ ਗਈ ਹੈ ਉਹ ਤੁਹਾਡੀ ਹੈ, ਤੁਸੀਂ ਉਹਨੂੰ ਵੇਚ ਦਿਓ ਜਾਂ ਕਿਸੇ ਆਪਣੇ ਕੰਮ ਲਈ ਵਰਤ ਲਓ, ਭਰਤ ਪਾਉਣ ਲਈ ਜਾਂ ਹੋਰ ਕੰਮ ਵਾਸਤੇ। ਔਰ ਪੂਰਾ ਇੱਕ ਪਹਿਲੀ ਵਾਰੀ ਰਿਕਾਰਡ ਜਿਹੜਾ ਹੈਗਾ ਉਹ ਵੀਹ ਹਜ਼ਾਰ ਰੁਪਏ ਪਰ ਏਕੜ ਦਾ ਮੁਆਵਜ਼ਾ ਦਿੱਤਾ ਜਾਏਗਾ ਔਰ ਜਿਹੜੀ ਛਮਾਹੀ ਦੀ ਕਿਸ਼ਤ ਹੁੰਦੀ ਆ ਉਹ ਇਸ ਵਾਰੀ ਮਾਫ ਕੀਤੀ ਆ ਅਤੇ ਉਹਦੇ 'ਤੇ ਵਿਆਜ ਵੀ ਨਹੀਂ ਦੇਣਾ ਪਏਗਾ। ਸੋ ਇਹ ਕੁਛ ਫੈਸਲੇ ਲਏ ਅੱਜ ਉਹਨਾਂ ਦੇ ਰਾਹਤ ਵਾਸਤੇ। ਬਾਕੀ ਜਿਹੜਾ ਹੈ ਕਿ ਜਿਹੜੇ ਫਸਲ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਤਾਂ ਮੁਆਵਜ਼ਾ ਜਿਹੜਾ ਹੈਗਾ ਤੁਹਾਨੂੰ ਤੁਰੰਤ ਦਿੱਤਾ ਜਾਏਗਾ। ਇਹਦੇ ਨਾਲ ਤੁਹਾਡਾ ਘਰ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋ ਗਿਆ, ਉਹ ਵੀ ਸਰਵੇ ਕਰਕੇ ਤੁਹਾਨੂੰ ਜਿਹੜਾ ਬਹੁਤ ਜਲਦੀ ਉਹਦਾ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ। ਇਹਦੇ ਨਾਲ ਨਾਲ ਜਿਹੜੇ ਬੰਦਿਆਂ ਨੇ ਆਪਣੇ ਪਰਿਵਾਰਕ ਮੈਂਬਰ ਖੋਏ ਆ, ਉਹਨਾਂ ਵਾਸਤੇ ਚਾਰ ਲੱਖ ਰੁਪਏ ਦਾ ਐਕਸਗ੍ਰੇਸ਼ੀਆ, ਹੋਰ ਵੀ ਉਹਨਾਂ ਦੀ ਹਰ ਸੰਭਵ ਜਿਹੜੀ ਕੋਸ਼ਿਸ਼ ਹੈ ਪਰਿਵਾਰ ਦੀ ਹਰ ਤਰੀਕੇ ਨਾਲ ਮਦਦ ਕੀਤੀ ਜਾਏਗੀ। ਔਰ ਉਚੇਚੇ ਤੌਰ 'ਤੇ ਹੜ੍ਹਾਂ ਕਰਕੇ ਗੰਦੇ ਪਾਣੀ ਨਾਲ, ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਵਾਸਤੇ malaria, dengue, chikungunya, diarrhoea, cholera, ਇਹਨਾਂ ਦੀ ਸਾਰਿਆਂ ਦੀ ਰੋਕਥਾਮ ਲਈ ਇਕੱਲੇ ਇਕੱਲੇ ਪਿੰਡ ਦੇ ਵਿੱਚ ਕੈਂਪ ਲਗਾ ਕੇ, ਮੁਹੱਲੇ ਦੇ ਵਿੱਚ ਕੈਂਪ ਲਗਾ ਕੇ ਸਾਰੇ ਤਰ੍ਹਾਂ ਦੀਆਂ ਦਵਾਈਆਂ ਵੀ ਦਿੱਤੀਆਂ ਜਾਣਗੀਆਂ, ਪੀਣ ਵਾਲੇ ਸਾਫ਼ ਪਾਣੀ ਦਾ ਬੰਦੋਬਸਤ ਕੀਤਾ ਜਾਏਗਾ ਔਰ ਜਿੱਥੇ ਵੀ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ ਇੱਕ ਸੌ ਚਾਰ ਨੰਬਰ ਐਮਰਜੈਂਸੀ ਨੰਬਰ ਹੈ, ਯਾਦ ਰੱਖਣਾ। ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ ਜਾਂ ਡੌਗ ਬਾਈਟ ਹੋ ਜੇ ਜਾਂ ਕੋਈ ਬੰਦਰ ਜਾਂ ਹੋਰ ਕੋਈ ਜੰਗਲੀ ਜਾਨਵਰ ਕੱਟ ਲਏ, ਤਾਂ ਉਸੇ ਵੇਲੇ ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ, ਤੁਹਾਨੂੰ ਪੰਜ ਸੱਤ ਮਿੰਟ ਦੇ ਵਿੱਚ ਕਾਲ ਆ ਜਾਏਗੀ ਔਰ ਅੱਧੇ ਘੰਟੇ ਵਿੱਚ ਤੁਹਾਡੇ ਕੋਲੇ ਮੈਡੀਕਲ। ਕੋਈ ਦਿੱਕਤ ਹੋਵੇ, ਕੋਈ ਗਰਭਵਤੀ ਔਰਤ ਹੋਵੇ, ਉਹਨੂੰ ਮਦਦ ਦੀ ਲੋੜ ਹੈ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ ਅਤੇ ਤੁਰੰਤ ਮਦਦ ਪਹੁੰਚੇਗੀ। ਔਰ ਪੰਜਾਬ ਸਰਕਾਰ ਸਾਰੇ ਜਿੰਨੇ ਵੀ ਸਾਡੇ ਹੈਗੇ ਆ, ਚਾਹੇ ਸਰਕਾਰੀ ਅਫਸਰ ਹੈ, ਐਮ ਐਲ ਏ ਆ, ਮੰਤਰੀ ਆ, ਅਸੀਂ ਦਿਨ ਰਾਤ ਇੱਕ ਕਰਾਂਗੇ ਤਾਂ ਕਿ ਸਾਡੇ ਭੈਣਾਂ ਭਰਾਵਾਂ ਦੇ ਜਿਹੜਾ ਹੈਗਾ ਕਿਸੇ ਕਿਸਮ ਦਾ ਕਸ਼ਟ ਨਾ ਹੋਵੇ ਅਤੇ ਉਹ ਦੁਬਾਰਾ ਤੋਂ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਣ। ਅਸੀਂ ਚੌਵੀ ਘੰਟੇ ਤੁਹਾਡੇ ਨਾਲ ਹੈ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।